ਇਸ ਰੁੱਤ ਜਿਵੇਂ ਸੂਆ ਪੈ ਜਾਂਦਾ ਹੈ ਨਾ, ਮੱਝਾਂ ਇਸ ਰੁੱਤ 'ਚ ਜ਼ਿਆਦਾ ਸੂੰਦੀਆਂ, ਕਿਉਂਕਿ ਲੱਸੀ ਪਾਣੀ ਤਾਂ ਵੈਸੇ ਰੁੱਤ ਆ ਜਿਹੜੀ, ਜਿਵੇਂ ਦਹੀਂ ਘੱਟ ਖਾਂਦੇ ਆ ਨਾ ਇਸ ਮੌਸਮ ਦੇ ਵਿੱਚ, ਪਰ ਮੱਝਾਂ ਦਾ ਸੂਆ ਜਿਹੜਾ ਇਸ ਰੁੱਤ ਦੇ ਵਿੱਚ ਹੀ ਪੈਂਦਾ, ਦੁੱਧ ਆਮ ਹੁੰਦਾ। ਅਤੇ ਇਹ ਹੈਗੀ ਹੈ ਜੀ ਬੌਲੀ। ਬੌਲੀ ਆਪਣੀ ਹੈਗੀ ਹੈ ਇੱਕ ਲੀਟਰ, ਇੱਕ ਲੀਟਰ ਤੋਂ ਥੋੜ੍ਹੀ ਜਿਹੀ ਵੱਧ ਹੀ ਆ, ਸਵਾ ਕੁ ਆਪਾਂ ਸਮਝ ਸਕਦੇ ਹਾਂ। ਅਤੇ ਮੱਝ ਦੀ ਬੌਲੀ ਆ ਅਤੇ ਇਹ ਤੋਂ ਅੱਜ ਆਪਾਂ ਬਣਾਉਣਾ ਹੈਗਾ ਮਿਲਕ ਕੇਕ, ਅਤੇ ਤੁਸੀਂ ਵੀ ਇਸ ਤਰੀਕੇ ਜਿਹੜਾ ਇਹਨੂੰ ਬਣਾ ਸਕਦੇ ਆ। ਪਹਿਲਾਂ ਮੈਂ ਸਬਜ਼ੀ ਇੱਥੇ ਆਲੂ ਮਟਰ ਬਣਾ ਕੇ ਹਟੇ ਹਾਂ ਅਤੇ ਫਿਰ ਮਗਰ ਹੀ ਆਪਾਂ ਬੌਲੀ ਧਰ ਲਈ ਆ। ਸਭ ਤੋਂ ਪਹਿਲਾਂ ਇਹ ਮੈਂ ਪੁਣ ਕੇ ਰੱਖ ਲਈ ਸੀਗੀ। ਜੇ ਤੁਸੀਂ ਰਾਤ ਦੀ ਸੁਬਾਹ ਬਣਾ ਰਹੇ, ਰਾਤ ਦੀ ਸੀਗੀ ਅਤੇ ਮੈਨੂੰ ਸੁਬਾਹ ਬਣਾਉਣ ਲੱਗੀ ਹਾਂ, ਅਤੇ ਇਹਨੂੰ ਪੁਣ ਕੇ ਮੈਂ ਜਿਹੜਾ ਚੰਗੀ ਤਰ੍ਹਾਂ ਰੱਖ ਲਿਆ ਸੀਗਾ, ਕਿਉਂਕਿ ਫਿਰ ਸੰਘਣੀ ਹੋ ਜਾਂਦੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਿਉਂਕਿ ਅੱਗੇ ਜਿਹੜਾ ਆਪਾਂ ਸਾਰਾ ਪ੍ਰੋਸੈਸ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਤੁਸੀਂ ਵੀ ਇਸ ਤਰੀਕੇ ਬਣਾਓਗੇ ਤਾਂ ਬਹੁਤ ਟੇਸਟੀ ਇੱਕ ਮਿਲਕ ਕੇਕ ਆ ਜਿਹੜਾ ਤੁਸੀਂ ਬੌਲੀ ਤੋਂ ਤਿਆਰ ਕਰਕੇ ਬਣਾ ਕੇ ਖਾ ਸਕਦੇ ਆ, ਵੀ ਦੁੱਧ ਆ ਜਿਹੜਾ ਉਹ ਖਰਾਬ ਨਾ ਹੋਵੇ। ਕੁਛ ਤਾਂ ਦੁੱਧ ਜਿਵੇਂ ਆਪਾਂ ਹੈ ਨਾ ਕੱਟੀਆਂ ਕੱਟਿਆਂ ਨੂੰ ਪਿਆ ਲੈਂਦੇ ਹਾਂ, ਫਿਰ ਵੀ ਹੈ ਨਾ ਜ਼ਿਆਦਾ ਕਈ ਵਾਰੀ ਕਟਰੂ ਤੋਂ ਵੀ ਨਹੀਂ ਪੀਤਾ ਜਾਂਦਾ, ਤਾਂ ਫਿਰ ਤੁਸੀਂ ਇਹ ਬਾਜ਼ਾਰ ਵਾਲਾ ਇਹਦੀ ਕੋਈ ਰੀਸ ਨਹੀਂ ਕਰਦਾ, ਕਿਉਂਕਿ ਇਹ ਜਿਵੇਂ ਨੌ ਮਹੀਨਿਆਂ ਦਾ ਖੜ੍ਹਾ ਦੁੱਧ ਹੁੰਦਾ ਹੈ ਨਾ, ਅਤੇ ਇਹਦੇ ਵਿੱਚ ਸਾਰੇ ਤੱਤ ਮੌਜੂਦ ਹੁੰਦੇ ਆ। ਬੱਚਿਆਂ ਲਈ ਖਾਸ ਕਰਕੇ ਬਹੁਤ ਜ਼ਰੂਰੀ ਆ ਅਤੇ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਇਹਦੇ ਵਿੱਚ ਨਹੀਂ ਹੁੰਦੀ। ਬਾਜ਼ਾਰ ਵਾਲਾ ਚਲੋ ਹੋ ਸਕਦਾ ਵੀ ਉਹ ਲੁੱਕ ਵਾਈਜ਼ ਥੋੜ੍ਹਾ ਤੁਹਾਨੂੰ ਐਂ ਲੱਗੇ, ਪਰ ਇਹ ਜੇ ਹੈਲਦੀ ਦੀ ਗੱਲ ਕਰੀਏ ਤਾਂ ਇਸ ਤੋਂ ਹੈਲਦੀ ਮੈਨੂੰ ਨਹੀਂ ਲੱਗਦਾ ਵੀ ਕੋਈ ਚੀਜ਼ ਆ ਜਿਹੜੀ ਉਹ ਹੋ ਸਕਦੀ ਹੈ। ਫਿਰ ਇਹ ਦੁੱਧ ਜਦੋਂ ਫਟ ਜਾਂਦਾ ਹੁੰਦਾ ਤਾਂ ਆਪਾਂ ਨੇ ਇਹਦਾ ਪਾਣੀ ਸੁਕਾ ਲੈਣਾ। ਜਦੋਂ ਪਾਣੀ ਅੱਧਾ ਜਿਹਾ ਸੁੱਕਦਾ ਲੱਗੇ ਤਾਂ ਆਪਾਂ ਚਾਰ ਚਮਚੇ, ਇੱਕ ਕਿੱਲੋ ਦੇ ਵਿੱਚ ਚਾਰ ਚਮਚੇ ਖੰਡ ਪਾਉਣੀ ਹੈ, ਮਤਲਬ ਜ਼ਿਆਦਾ ਖੰਡ ਨਹੀਂ ਪਾਉਣੀ। ਖੰਡ ਦੇ ਨਾਲ ਵੀ ਇਹ ਜਿਹੜਾ ਬਾਕੀ ਦਾ ਪਾਣੀ ਹੈ ਛੱਡ ਜੂਗਾ ਅਤੇ ਫਿਰ ਆਪਾਂ ਇਹਨੂੰ ਜਿਹੜਾ ਚੰਗੀ ਤਰ੍ਹਾਂ ਉਵੇਂ ਹੀ ਪਾਣੀ ਹੈ ਜਿਹੜਾ ਉਹ ਸੁਕਾ ਲੈਣਾ। ਇੱਦਾਂ ਹੀ ਸੁਕਾਉਂਦੇ ਰਹਿਣਾ ਪਾਣੀ ਨੂੰ। ਫਿਰ ਇਹਦੇ ਵਿੱਚ ਦੋ ਚਮਚੇ ਆ ਜਿਹੜੇ ਉਹ ਘਿਓ ਪਾਉਣਾ। ਚਮਚਾ ਜਿਹੜਾ ਉਹ ਨੋਰਮਲ ਜਿਹੜਾ ਮੈਂ ਇਹ ਘਿਓ ਵਾਸਤੇ ਯੂਜ਼ ਕਰ ਰਹੀ ਹਾਂ, ਇਹੀ ਚਮਚਾ ਜਿਹੜਾ ਇਹ ਤੁਸੀਂ ਯੂਜ਼ ਕਰਨਾ। ਇਹ ਘਿਓ ਹੁੰਦਾ ਵੀ ਚਲੋ ਇਹ ਕੜਾਹੀ ਜਿਹੀ ਨਾਲੋਂ ਛੱਡ ਦੇ, ਘਿਓ ਤਾਂ ਵੈਸੇ ਦੁੱਧ ਦੇ ਵਿੱਚ ਵੀ ਬਹੁਤ ਹੁੰਦਾ, ਖੋਏ ਦੇ ਵਿੱਚ ਵੀ ਹੁੰਦਾ, ਇਸ ਲਈ ਜ਼ਿਆਦਾ ਘਿਓ ਆਪਾਂ ਨਹੀਂ ਪਾਉਣਾ, ਸਿਰਫ ਛੋਟੇ ਜਿਹੜੇ ਦੋ ਚਮਚੇ ਉਹ ਪਾਉਣੇ ਆ। ਬਿਲਕੁਲ ਇਹਦੀ ਲੁੱਕ ਅਤੇ ਇਹਦਾ ਟੇਸਟ ਆ ਬਾਜ਼ਾਰ ਵਾਲੇ ਮਿਲਕ ਕੇਕ ਵਰਗਾ ਹੋਏਗਾ, ਪਰ ਇਹ ਉਹ ਤੋਂ ਜ਼ਿਆਦਾ ਹੈਲਦੀ ਬਣੇਗਾ। ਆਪਾਂ ਕੋਈ ਵੀ ਇਹਨੂੰ ਖਾਓਗੇ ਤਾਂ ਬਹੁਤ ਵਧੀਆ ਇਹ ਹੈਲਦੀ ਚੀਜ਼ ਹੈਗੀ ਹੈ ਅਤੇ ਕਦੇ ਵੀ ਦੁੱਧ ਆ ਜਿਹੜਾ ਉਹ ਵੇਸਟ ਨਹੀਂ ਕਰਨੀ ਵਾਲੀ ਹੈਗੀ ਹੈ ਜਿਹੜੀ, ਅਤੇ ਜ਼ਰੂਰ ਤੁਸੀਂ ਇਸ ਤਰੀਕੇ ਜਿਹੜਾ ਬਣਾ ਸਕਦੇ ਆ। ਮੇਰੇ ਤੋਂ ਚਲੋ ਇੱਥੇ ਚੁੱਲ੍ਹਾ ਤਪਿਆ ਵਾ ਹੀ ਸੀਗਾ ਨਾ, ਮੈਂ ਸਬਜ਼ੀ ਬਣਾਉਣ ਲੱਗੀ ਸੀ। ਇਹ 'ਤੇ ਕੋਈ ਜ਼ਿਆਦਾ ਉਹ ਨਹੀਂ ਲੱਗਦਾ, ਇਹਨੂੰ ਆਪਾਂ ਗੈਸ 'ਤੇ ਵੀ ਕੜਾਹੀ ਰੱਖ ਕੇ ਜਿਹੜਾ ਬਣਾ ਸਕਦੇ ਹਾਂ। ਜੇ ਤੁਸੀਂ ਵੱਧ ਬਣਾਉਣਾ ਹੈਗਾ ਤਾਂ ਤੁਸੀਂ ਉਹ ਵੀ ਉਹ ਕਰ ਸਕਦੇ ਆ। ਇਹ ਦੇਖੋ, ਇਹਦੀ ਲੁੱਕ ਆ ਜਿਹੜੀ ਸੇਮ ਹੀ ਬਣਨੀ ਸ਼ੁਰੂ ਹੋ ਗਈ। ਜਦੋਂ ਇਹ ਐਵੇਂ ਜਮਾਂ ਪਾਣੀ ਸੁੱਕ ਜੇ ਤਾਂ ਉਦੋਂ ਆਪਾਂ ਜਿਹੜੀ ਹੈਗੀ ਉਹ ਕੜਾਹੀ ਉਹ ਲਾਹੁਣੀ ਹੁੰਦੀ ਆ। ਉਸ ਤੋਂ ਬਾਅਦ ਇਹਦੇ ਵਿੱਚ ਨਾ ਮੈਂ ਮਿਲਕ ਪਾਊਡਰ ਪਾ ਰਹੀ ਹਾਂ, ਸੁੱਕਾ ਦੁੱਧ ਦੋ ਚਮਚੇ। ਇਹ ਬਿਲਕੁਲ ਆਪਸ਼ਨਲ ਆ, ਜੇ ਤੁਸੀਂ ਪਾਉਣਾ ਤਾਂ ਪਾ ਲਓ, ਜੇ ਤੁਸੀਂ ਨਹੀਂ ਵੀ ਪਾਉਣਾ ਤਾਂ ਨਾ ਪਾਓ, ਇਹ ਕੋਈ ਗੱਲ ਨਹੀਂ ਹੁੰਦੀ। ਮੈਂ ਬਾਈਂਡਿੰਗ ਵਾਸਤੇ ਪਾ ਰਹੀ ਹਾਂ ਵੀ ਬਾਅਦ 'ਚ ਜਦੋਂ ਆਪਾਂ ਟਿੱਕੀਆਂ ਕੱਟਦੇ ਹਾਂ ਤਾਂ ਉਹ ਜ਼ਿਆਦਾ ਵਧੀਆ ਬਣਨ, ਇਸ ਲਈ ਮੈਂ ਇਹਨੂੰ ਪਾ ਰਹੀ ਹਾਂ ਮਿਲਕ ਪਾਊਡਰ ਨੂੰ। ਜੇ ਤੁਸੀਂ ਚਾਹੋ ਤਾਂ ਇਸ ਚੀਜ਼ ਨੂੰ ਜਿਹੜਾ ਉਹ ਸਕਿਪ ਕਰ ਸਕਦੇ ਆ, ਇਹਨੂੰ ਨਹੀਂ ਪਾਉਣਾ ਤਾਂ ਨਾ ਵੀ ਪਾਓ। ਪਿਸਤੇ ਜਿਹੜੇ ਇਹਦੇ ਵਿੱਚ ਜ਼ਰੂਰ ਪਾਉਣੇ ਆ, ਇਹਦੇ ਨਾਲ ਜਿਹੜੀ ਲੁੱਕ ਹੁੰਦੀ ਹੈ ਹੈ ਨਾ ਮਿਲਕ ਕੇਕ ਦੀ, ਉਹ ਜ਼ਿਆਦਾ ਵਧੀਆ ਬਣਦੀ ਆ। ਤੁਸੀਂ ਹੋਰ ਵੀ ਕੋਈ ਡਰਾਈ ਫਰੂਟ ਆ ਜਿਹੜਾ ਉਹ ਯੂਜ਼ ਕਰ ਸਕਦੇ ਆ, ਜਿਹੜਾ ਵੀ ਤੁਹਾਡੇ ਕੋਲ ਹੈਗਾ, ਬਦਾਮ ਪਾ ਲਓ, ਕਾਜੂ ਪਾ ਲਓ, ਹੈ ਨਾ।
ਪਰ ਪਿਸਤੇ ਆ ਜਿਹੜੇ ਉਹ ਗਰੀਨ ਜਿਹੇ ਚਲੋ ਹੁੰਦੇ, ਇਹਦੇ ਨਾਲ ਲੁੱਕ ਆ ਥੋੜ੍ਹੀ ਜ਼ਿਆਦਾ ਵਧੀਆ ਬਣਦੀ ਹੈ। ਮੈਂ Veerpal Kaur Sekhon, ਤੁਸੀਂ ਜੁੜੇ ਆ ਸਾਡੇ ਪੇਜ ਦੇ ਨਾਲ। ਅਤੇ ਆਪਾਂ ਅੱਜ ਬਣਾਇਆ ਬੌਲੀ ਤੋਂ, ਮੱਝ ਦੀ ਬੌਲੀ ਤੋਂ ਮਿਲਕ ਕੇਕ, ਅਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਬਣਾ ਸਕਦੇ ਹੋ, ਬਹੁਤ ਹੀ ਟੇਸਟੀ ਜਿਹੜਾ ਇਹ ਬਣੇਗਾ। ਹੁਣ ਆਪਾਂ ਇਹਨੂੰ ਟਿੱਕੀਆਂ ਕੱਟਣ ਦੇ ਲਈ ਹੈ ਜਿਹੜਾ ਐਵੇਂ ਵੀ ਤੁਸੀਂ ਸਰਵ ਕਰਕੇ ਕੌਲੀਆਂ ਦੇ ਵਿੱਚ ਪਾ ਕੇ ਖਾ ਸਕਦੇ ਆ, ਅਤੇ ਇਹਨੂੰ ਤੁਸੀਂ ਥਾਲ ਦੇ ਵਿੱਚ ਜਿਵੇਂ ਟਿੱਕੀਆਂ ਕੱਟਣੀਆਂ ਤਾਂ ਕਿਸੇ ਥਾਲ ਜਾਂ ਇੱਦਾਂ ਦੇ ਬਰਤਨ ਦੇ ਵਿੱਚ ਹੈ ਨਾ, ਕੰਟੇਨਰ ਦੇ ਵਿੱਚ ਜਿਹੜਾ ਤੁਸੀਂ ਜਮਾ ਵੀ ਇਹਨੂੰ ਸਕਦੇ ਹੁੰਦੇ ਆ। ਅਤੇ ਅਸੀਂ ਤਾਂ ਇੱਦਾਂ ਹੀ ਕੌਲੀਆਂ ਭਰ ਭਰ ਕੇ ਵੀ ਖਾ ਲੈਂਦੇ ਹੁੰਦੇ ਹਾਂ, ਅਤੇ ਕਿਉਂਕਿ ਚਲੋ ਉਡੀਕ ਹੀ ਹੁੰਦੀ ਹੈ ਹੈ ਨਾ ਵੀ ਕਦੋਂ ਮੱਝ ਸੂਵੇ ਹੈ ਨਾ ਅਤੇ ਕਦੋਂ ਬੌਲੀ ਖਾਈਏ। ਅਤੇ ਇੱਦਾਂ ਦੇਖੋ ਇਹਨੂੰ ਮੈਂ ਪ੍ਰੈਸ ਕਰਕੇ ਬਿਲਕੁਲ ਇਹ ਵਧੀਆ ਉਹੀ ਇਹਦਾ ਟੈਕਸਚਰ, ਉਹੀ ਲੁੱਕ ਇਹਦੀ ਬਣ ਗਈ ਹੈ। ਅਤੇ ਹੁਣ ਥੋੜ੍ਹੇ ਜਿਹੇ ਆਪਾਂ ਇਹਦੇ ਉੱਪਰ ਪਿਸਤੇ ਪਾ ਲਏ ਆ ਅਤੇ ਬਹੁਤ ਇਹ ਟੇਸਟੀ ਬਣੇਗਾ ਲੁੱਕ ਵਾਈਜ਼ ਵੀ ਅਤੇ ਵੈਸੇ ਵੀ ਇਹ ਹੈਲਦੀ ਬਹੁਤ ਹੈਗਾ। ਅਤੇ ਤੁਸੀਂ ਜਿਹੜਾ ਸਾਰੇ ਇਹਨੂੰ ਬਣਾ ਕੇ ਜ਼ਰੂਰ ਖਾਣਾ ਅਤੇ ਵੀਡੀਓ ਨੂੰ ਸ਼ੇਅਰ ਵੀ ਕਰਨਾ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਹੁਣ ਅੱਜ ਕੱਲ੍ਹ ਘੱਟ ਮਿਲਦੀਆਂ ਹੈ ਨਾ। ਤਾਂ ਜ਼ਰੂਰ ਸਾਰਿਆਂ ਨੇ ਵੀਡੀਓ ਨੂੰ ਸ਼ੇਅਰ ਕਰਨਾ। ਤੁਹਾਨੂੰ ਕਿਵੇਂ ਲੱਗੀ ਇਹ ਰੈਸਪੀ, ਕਮੈਂਟ ਆ ਜਿਹੜਾ ਜ਼ਰੂਰ ਕਰਨਾ। ਮੈਂ Veerpal Kaur Sekhon Jaito, video share comment ਕਰ ਦਿਓ।